ਅੱਜ ਮੈਂ ਤੁਹਾਨੂੰ ਦਿਖਾਊਂਗਾ ਇੱਕ ਸਮੁੰਦਰ ਦੇ ਵਿੱਚ ਛੋਟੀ ਜਿਹੀ ਚੀਜ਼ ਕਿਵੇਂ ਚਾਰ ਚੰਨ ਲਾ ਦਿੰਦੀ ਹੈ। ਵੱਡੇ ਵੱਡੇ ਸਮੁੰਦਰ ਦੇ ਵਿੱਚ ਇੱਕ ਨਿੱਕੀ ਜਿਹੀ ਚੀਜ਼ ਵੀ ਦੇਖ ਲਓ ਕਿੰਨੀ ਸੋਹਣੀ ਲੱਗਦੀ ਹੈ। ਆਹ ਦੇਖੋ, ਪੰਛੀ ਉੱਡਦਾ ਜਾਂਦਾ। ਆਹ ਦੇਖੋ ਸਾਹਮਣੇ ਡੈਕੋਰੇਸ਼ਨ ਲਈ ਆ ਦੇਖੋ ਕਿੰਨੀ ਪੁਰਾਣੀ ਗੱਡੀ ਖੜਾਈ ਹੋਈ ਹੈ ਇਹਨਾਂ ਨੇ। ਤੁਸੀਂ ਦੇਖ ਸਕਦੇ ਹੋ ਘਰ ਦੇ ਸਾਹਮਣੇ। ਅੰਦਰੋਂ ਮਾੜਾ ਜਿਹਾ ਦਿਖਾਉਂਦੇ ਆ ਗੱਡੀ। ਆਹ ਦੇਖ ਲਓ ਕੀ ਹਾਲ ਹੈ ਗੱਡੀ ਦਾ, ਜੰਕ ਬਣਿਆ ਪਿਆ। ਦੇਖੋ, ਦੇਖ ਸਕਦੇ ਹੋ ਬੈਕ ਸਾਈਡ ਗੱਡੀ ਦੀ, ਜਮਾਂ ਸਾਹਮਣੇ ਕਿਸੇ ਦੇ ਘਰ ਦੇ।
Yeah.
So hey Regal,
Go.
so cute.
He's 12 weeks.
Yeah.
Yeah. Fully grown, he might be 2 kilo.
Oh, that's nice. That's really nice. Hey cutie.
<laughs> He thinks he has a.
<laughs> Okay, thank you so much.
You are welcome.
ਆ ਤੁਸੀਂ ਦੇਖਿਆ, ਇਹਨਾਂ ਨੇ ਆਪਣਾ ਡੌਗ ਦਿਖਾਇਆ, ਦੇਖੋ ਕਿੰਨਾ ਕਿਊਟ। ਬੁਰਾਈ ਕਰਨ ਦੇ ਵਿੱਚ ਵਿਸ਼ਵਾਸ ਨਹੀਂ ਰੱਖਦਾ, ਮੈਂ ਕਿਸੇ ਨੂੰ ਕ੍ਰਿਟੀਸਾਈਜ਼ ਨਹੀਂ ਕਰਦਾ। ਉਹਦਾ ਕਾਰਨ ਇਹ ਹੈ ਕਿ ਤੁਸੀਂ ਆਪਣੀ ਐਨਰਜੀ ਵੇਸਟ ਕਰ ਰਹੇ ਹੋ। ਜਿੰਨਾ ਤੁਸੀਂ ਆਪਣੇ ਆਪ ਨੂੰ ਪੋਜ਼ਿਟਿਵ ਰੱਖੋਗੇ ਤੇ ਲੋਕਾਂ ਦੀ ਤਾਰੀਫ ਕਰੋਗੇ ਤੇ ਲੋਕਾਂ ਦੀ ਚੰਗੀ ਚੀਜ਼ ਲੱਭਣ ਦੀ ਕੋਸ਼ਿਸ਼ ਕਰੋਗੇ, ਓਨਾ ਹੀ ਤੁਹਾਡੇ ਲਈ ਵਧੀਆ।